ਲਓ ਜੀ, ਆਪਾਂ ਆਏ ਆ ਕਾਲੇਕੇ ਮੇਲੇ ਤੇ ਅੱਜ, ਤੁਹਾਨੂੰ ਦਿਖਾਉਣਾ ਕਾਲੇ ਕਾ ਮੇਲਾ। ਕਾਲੇਕੇ ਮੇਲੇ ਮੇਲੇ ਸਵੇਰੇ ਆਏ ਸੀ, ਸੁਣਿਆ ਸੁਣਿਆ ਗੱਡੀ ਲੈ ਕੇ ਪਹੁੰਚੇ ਆ। ਪਹਿਲਾਂ ਤਾਂ ਗੁਰਦੁਆਰਾ ਸਾਹਿਬ ਜਾ ਕੇ ਆਉਣਾ, ਫਿਰ ਇੱਧਰ ਮਾਤਾ ਦਾ ਮੰਦਿਰ ਆ, ਉੱਥੇ ਚੱਲਦੇ। ਅੱਗੇ ਤੁਹਾਨੂੰ ਦਿਖਾਉਣਾ ਸਾਰੀ ਵੀਡੀਓ। ਭੀੜ ਬਹੁਤ ਜ਼ਿਆਦਾ ਹੋ ਜਾਂਦੀ ਹੈ, ਤੈਨੂੰ ਸਵੇਰੇ ਸਵੇਰੇ ਆਏ ਆ। ਲਓ ਜੀ, ਆਪਾਂ ਪਹੁੰਚੇ ਕਾਲੇਕੇ ਮੇਲੇ ਤੇ, ਦਰਸ਼ਨ ਕਰੋ ਕਾਲੇਕੇ ਮੇਲੇ ਦੇ। ਲਓ ਜੀ, ਕਾਲੇਕੇ ਮੇਲੇ ਦੁਕਾਨਾਂ ਲੱਗੀਆਂ ਹੋਈਆਂ, ਪੁਰਾਣੀ ਜਵਾਕਾਂ ਦਾ ਸਮਾਨ ਸਾਰਾ। ਲਓ ਜੀ, ਆਏ ਵੀ ਕਾਲੇਕੇ ਮੇਲੇ ਤੇ ਭੀੜ ਬਹੁਤ ਜ਼ਿਆਦਾ ਹੈ, ਰਸ਼ ਬਹੁਤ ਜ਼ਿਆਦਾ ਹੈ।
ਸੇਲ ਸੇਲ ਸੇਲ, ਪੰਜਾਹ ਰੁਪਏ ਸੇਲ। ਕਾਰ ਲਓ, ਬੱਸ ਲਓ, ਟਰੱਕ ਲਓ, ਜੀਪ ਲਓ, ਮੋਟਰਸਾਈਕਲ ਲਓ, ਜਿਹੜੀ ਮਰਜ਼ੀ ਆਈਟਮ ਲਓ। ਵੱਡੇ ਵੱਡੇ ਖਿਡੌਣਿਆਂ ਦੀ ਸੇਲ ਲੱਗ ਚੁੱਕੀ ਹੈ ਭਾਈ। ਪੰਜਾਹ ਰੁਪਏ ਸੇਲ, ਪੰਜਾਹ ਰੁਪਏ ਸੇਲ, ਜਿਹੜਾ ਮਰਜ਼ੀ ਖਿਡੌਣਾ ਲਓ, ਪੰਜਾਹ ਰੁਪਏ ਸੇਲ। ਸੇਲ ਸੇਲ ਸੇਲ, ਪੰਜਾਹ।
ਲਓ ਜੀ, ਆਪਾਂ ਇੱਕ ਲੋਅਰ ਖਰੀਦਣੀ ਆ, ਦੇਖਦੇ ਆ ਕਿੱਥੋਂ ਮਿਲਦੀ ਆ ਸਸਤੀ ਵਧੀਆ ਜੀ। ਆ ਜਾ ਕਿੱਥੋਂ ਮਿਲਦੀ ਲੋਅਰ ਦਾ ਕੀ ਰੇਟ ਆ ਉਸਦਾ ਹੈ? ਉਹ ਸ਼ਰਟ ਦਾ ਕੀ ਰੇਟ ਆ?
ਡੇਢ ਸੌ ਰੁਪਏ ਦਾ।
ਲੋਅਰ
ਲੋਅਰ ਆ ਡੇਢ ਸੌ ਰੁਪਏ ਦਾ, ਆ ਦੋ ਸੌ ਰੁਪਏ।
ਆ ਦਿਖਾਈ ਲਾ ਕੇ ਮਾੜੀ ਜੀ। ਉਹ ਇੱਕ ਉਹ ਸ਼ਰਟ ਲਾ ਦੇ,
ਲੋਅਰ ਕਿਹੜੀ ਦੇਵਾਂ?
ਲੋੜਾ ਦੇ ਦੇ। ਆਹ ਕਿਹੜੀ ਆ?
ਹਾਂ,
ਹਾਂ,
ਟੀ-ਸ਼ਰਟ ਕਿਹੜੀ?
ਲੋਅਰ ਰਹਿਣ ਦੇ, ਉਹ ਟੀ-ਸ਼ਰਟ ਹੀ ਦੇ ਦੇ ਯਾਰ।
ਕਿਹੜੀ ਆ ਵਾਲੀ?
ਹਾਂ,
ਕਾਟਨ ਚ ਲੈਣੀ ਹੈ? ਕਾਟਨ ਚ ਟੀ-ਸ਼ਰਟ ਆ ਕਾ।
ਦਿਖਾਈ ਹੋਰ। ਜੀ, ਆਪਾਂ ਇੱਕ ਲੈਤੀ ਆ ਲੋਅਰ ਮੇਲੇ ਤੋਂ। ਲਓ ਜੀ, ਸਵੇਰੇ ਸਵੇਰੇ ਆਏ ਸੀ, ਸਵੇਰੇ ਸਵੇਰੇ ਦਰਸ਼ਨ ਕਰਕੇ ਮੁੜ ਗਏ। ਭੀੜ ਬਹੁਤ ਜ਼ਿਆਦਾ ਆ। ਚੱਲੇ ਚੱਲੇ ਖਾਲੀ ਚੱਲੇ।
ਘਰੇ ਜਾਣਾ ਸੀ, ਘਰੇ ਛੇਤੀ ਜਾਣਾ ਸੀ, ਕੰਮ ਕਰਨਾ ਸੀ, ਵਾਪਸੀ ਦਾ। ਲੋ ਜੀ, ਮੇਲਾ ਮੇਲਾ ਲੱਗੀਆਂ ਹੋਈਆਂ ਫੁੱਲ। ਦੁਕਾਨਾਂ ਬਹੁਤ ਜ਼ਿਆਦਾ ਆ ਮੇਲੇ ਤੇ।